ਸਤਿਕਾਰਯੋਗ ਪ੍ਰਧਾਨ ਜੀ, ਸੂਝਵਾਨ ਦੋਸਤੋ, ਜਿਵੇਂ ਆਪਣੇ ਅੱਜ ਵਾਲੇ ਪ੍ਰੋਗਰਾਮ ਦੇ ਏਜੰਡੇ ਦੇ ਵਿੱਚ ਹੈ ਕਿ ਮੈਂ ਸਮਰ ਦੀ ਵਕੇਸ਼ਨ ਦੇ ਵਿੱਚ ਕੈਨੇਡਾ ਜਾ ਕੇ ਆਇਆ ਅਤੇ ਉੱਥੇ ਵੀ ਕੈਨੇਡਾ ਦੇ ਵਿੱਚ ਵੀ ਤਕਰੀਬਨ ਹੁਣ ਇਹ ਪ੍ਰਚਲਿਤ ਹੋ ਗਿਆ ਕਿ ਜਿਹੜਾ ਇਹ ਸਮਰ ਦਾ ਮਹੀਨਾ ਹੁੰਦਾ ਮਈ ਜੂਨ ਦਾ, ਆ ਵਿਸ਼ਵ ਕਾਨਫਰੰਸ ਦੇ ਨਾਮ ਦੇ ਉੱਤੇ ਇਹ ਕਾਨਫਰੰਸਾਂ ਵਾਲੀ ਰਵਾਇਤ ਇੱਕ ਕਿਸਮ ਦੀ ਰੈਗੂਲਰ ਜਿਹੀ ਸ਼ੁਰੂ ਹੋਈ ਹੋਈ ਹੈ ਅਤੇ ਉਹਨੂੰ ਇਹ ਕੰਟੀਨਿਊ ਰੱਖਦੇ ਹੋਏ ਉਹਨਾਂ ਨੇ ਉੱਥੇ ਬਰੈਂਪਟਨ ਦੇ ਵਿੱਚ ਤੇ ਦੋ ਦੋ ਵਿਸ਼ਵ ਕਾਨਫਰੰਸਾਂ, ਜਿਹੜਾ ਉਹ ਜਿਵੇਂ ਉਹਨਾਂ ਨੇ ਉਹ ਨਾਮ ਰੱਖਦੇ ਨੇ, ਨੇਮ ਐਂਡ ਸਟਾਈਲ ਹੈ। ਹੁਣ ਕਿਤੇ ਵੀ ਕੋਈ ਪੰਜਾਬੀ ਕਾਨਫਰੰਸ ਹੁੰਦੀ ਆ ਤਾਂ ਉਹਦੇ ਅੱਗੇ ਵਿਸ਼ਵ ਪੰਜਾਬੀ ਕਾਨਫਰੰਸ ਰੱਖ ਦਿੱਤਾ ਜਾਂਦਾ, ਚਾਹੇ ਉਹ ਸ਼ਹਿਰ ਲੈਵਲ ਦੀ ਹੋਵੇ, ਚਾਹੇ ਉਹ ਪ੍ਰੋਵਿੰਸ ਲੈਵਲ ਦੀ ਹੋਵੇ, ਇਨ ਇਨ ਫੈਕਟ ਪਰ ਨਾਮ ਉੱਕਣ ਰੱਖ ਦਿੱਤਾ ਜਾਂਦਾ। ਅਤੇ ਜਿਹੜੀਆਂ ਇਹ ਵਿਸ਼ਵ ਪੰਜਾਬੀ ਕਾਨਫਰੰਸਾਂ ਵਾਲਾ ਖਾਸ ਤੌਰ 'ਤੇ ਕੈਨੇਡਾ ਦੇ ਵਿੱਚ ਚੱਲ ਰਿਹਾ, ਇਹਦੇ ਬਾਰੇ ਆਪਣੇ ਡਾਕਟਰ ਸ਼ਿੰਦਰਪਾਲ ਜੀ ਬੈਠੇ ਆ, ਇਹਨਾਂ ਨੂੰ ਨਿੱਜੀ ਜਾਣਕਾਰੀ ਹੈ, ਜਾ ਕੇ ਆਏ ਨੇ। ਸਵਰਾਜ ਸੰਧੂ ਜੀ ਜਾ ਕੇ ਆਏ ਨੇ, ਆਪਣੇ ਇਹ ਡਾਕਟਰ ਸਾਹਿਬ ਨਿਰਮਲ ਜੀ ਹੋਣੀ ਜਾ ਕੇ ਆਏ ਨੇ, ਇਹਨਾਂ ਨੂੰ ਵੀ ਪਰਸਨਲੀ ਕਾਫੀ ਕੁਛ ਉਹਦੇ ਬਾਰੇ ਜਾਣਕਾਰੀ ਵੀ ਆ ਅਤੇ ਇਹਨਾਂ ਨਾਲ ਉੱਧਰ ਵਾਲਿਆਂ ਦਾ ਜਿਹੜਾ ਅਪਡੇਟ ਸੰਪਰਕ ਵੀ ਰਹਿੰਦਾ। ਦੋਸਤੋ, ਜਿਹੜੀਆਂ ਇਹ ਕਾਨਫਰੰਸਾਂ ਵਾਲਾ ਹੈਗਾ ਕੈਨੇਡਾ ਵਾਲਾ, ਇਹ ਜਿਹਨੂੰ ਆਪਾਂ ਕਹਿ ਦਈਏ ਇਹ ਪਰਸਨੈਲਿਟੀ ਓਰੀਐਂਟਡ ਨੇ। ਵੀ ਮੰਨ ਲਓ ਇੱਕ ਪਰਸਨ ਆ, ਮੰਨ ਲਓ ਮੈਂ ਆ ਪਰਮਿੰਦਰ ਸਿੰਘ ਗਿੱਲ, ਤਾਂ ਉਹ ਜਿਹੜੀ ਕਾਨਫਰੰਸ ਪਰਮਿੰਦਰ ਸਿੰਘ ਗਿੱਲ ਵਾਲੀ ਆ, ਉਹ ਮਤਲਬ ਮੈਂ ਹੀ ਹੈਗਾ ਉਹਦੇ ਵਿੱਚ। ਉਹ ਐ ਨਹੀਂ ਵੀ ਕੋਈ ਐ ਨਹੀਂ ਲੱਗਦਾ ਵੀ ਇਹ ਸੰਸਥਾ ਕਰਾ ਰਹੀ ਆ, ਐ ਨਹੀਂ ਲੱਗਦਾ ਵੀ ਇਹ ਕੋਈ ਸਮੂਹ ਹੈਗਾ, ਉਹ ਮਤਲਬ ਨਿੱਜੀ ਤੌਰ 'ਤੇ ਲੱਗਦਾ ਹੈਗਾ ਕਿ ਇਹ ਇੱਕ ਪਰਸਨ ਅਤੇ ਉਹਦੇ ਆਲੇ ਦੁਆਲੇ ਦੇ ਜਿਹੜੇ ਉਹਦੇ ਗੂੜ੍ਹੇ ਦੋਸਤ ਮਿੱਤਰ ਨੇ ਜਾਂ ਜਿਨ੍ਹਾਂ 'ਤੇ ਉਹਦਾ ਪ੍ਰਭਾਵ ਹੈਗਾ, ਉਹ ਕਰਵਾ ਰਹੇ ਨੇ। ਮਤਲਬ ਇੱਕ ਕਾਨਫਰੰਸ ਸੀ ਇਹਨਾਂ ਵੱਲੋਂ ਆਪਣੇ ਡਾਕਟਰ ਕਥੂਰੀਆ ਨੇ, ਡਾਕਟਰ ਦਲਬੀਰ ਸਿੰਘ ਕਥੂਰੀਆ, ਉਹ ਆਪਣੇ ਇੱਥੇ ਵੀ ਆਪਣੀ ਸ ਆਪਣੀ ਸਾਹਿਤ ਸਭਾ ਨਾਲ ਵੀ ਉਹਨਾਂ ਦਾ ਨੇੜਿਓਂ ਸੰਪਰਕ ਹੈਗਾ ਅਤੇ ਆਪਣਾ ਜਿਹੜਾ ਮੇਲਾ ਹੈਗਾ ਡਾਕ ਡਾਕਟਰ ਦੀਪਕ ਜੀ ਉਹਨਾਂ ਵਾਲਾ, ਉਹਦੇ ਵਿੱਚ ਵੀ ਉਹ ਆਪਣੀ ਪੂਰੀ ਟੀਮ ਲੈ ਕੇ ਇੱਥੇ ਸ਼ਾਮਲ ਵੀ ਹੋਈ ਸੀ। ਅਤੇ ਉੱਥੇ ਵੀ ਉਹਨਾਂ ਨੇ ਇਹ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਦੋਹਾਂ ਕਾਨਫਰੰਸਾਂ ਦੇ ਵਿੱਚ ਜਿਹੜੀ ਆਪਣੀ ਪੰਜਾਬੀ ਸਾਹਿਤ ਸਭਾ ਇਹ ਮੋਹਾਲੀ ਹੈਗੀ ਅਤੇ ਜਿਹੜਾ ਆਪਣਾ ਮੇਲਾ ਹੈਗਾ ਡਾਕਟਰ ਦੀਪਕ ਜੀ ਦਾ, ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਜਿਹੜਾ ਜ਼ਿਕਰ ਕਰਨ ਵਾਲੀ ਗੱਲ ਸੀ ਵੀ ਸਾਡਾ ਜਿਹੜਾ ਸਹਿਯੋਗ ਅਸੀਂ ਉਹਨਾਂ ਨੂੰ ਦਿੰਦੇ ਹਾਂ ਅਤੇ ਉਹ ਜਿਹੜਾ ਸਾਡੇ ਕੋਲੇ ਆਉਂਦੇ ਨੇ, ਜਿਹੜਾ ਸਾਡਾ ਰਾਬਤਾ ਹੈਗਾ, ਉਹਦਾ ਖਾਸ ਤੌਰ 'ਤੇ ਜ਼ਿਕਰ ਉਹਨਾਂ ਨੇ ਦੋਹਾਂ ਜਿਹੜੀਆਂ ਕਾਨਫਰੰਸਾਂ ਹੈਗੀਆਂ ਉਹਨਾਂ ਦੇ ਵਿੱਚ ਕੀਤਾ। ਹੁਣ ਮੈਂ ਜਿਹੜਾ ਕਾਨਫਰੰਸ ਬਾਰੇ ਜਿਹੜੀ ਗੱਲ ਖੁੱਲ੍ਹ ਕੇ ਕਹਿਣੀ ਚਾਹੁੰਦਾ ਉਹ ਇਹ ਹੈਗੀ ਕਿ ਨਾਮ ਵਿਸ਼ਵ ਹੁੰਦਾ, ਵਿਸ਼ਵ ਵਾਲਾ ਤਕਰੀਬਨ ਕੁਛ ਨਹੀਂ ਹੁੰਦਾ। ਤੇ ਉਸ ਤੋਂ ਅੱਗੇ ਵਾਲਾ ਹੈਗਾ ਵੀ ਉਹ ਪਰਸਨੈਲਿਟੀ ਵਾਲਾ ਹੈਗਾ। ਉਸ ਤੋਂ ਹੋਰ ਅੱਗੇ ਗੱਲ ਹੈਗੀ ਕਿ ਜਿਹੜਾ ਅੱਗੇ ਇੱਕ ਖਿੱਚ ਹੁੰਦੀ ਸੀ, ਮੰਨ ਲਓ ਪੰਜਾਬ ਬੈਠਿਆਂ ਨੂੰ ਵੀ ਫੋਰਨ ਦੇ ਵਿੱਚ ਕੋਈ ਕਾਨਫਰੰਸ ਹੋ ਰਹੀ ਆ, ਮੰਨ ਲਓ ਇੰਗਲੈਂਡ ਹੋ ਰਹੀ ਆ, ਕਿਸੇ ਹੋਰ ਕੰਟਰੀ ਹੋ ਰਹੀ ਆ, ਉੱਥੇ ਇੱਧਰ ਵਾਲਿਆਂ ਨੂੰ ਜਿਹੜਾ ਜਾਣ ਦਾ ਵੀ ਹੁੰਦਾ ਸੀ ਵੀ ਜੇ ਹੋ ਸਕੇ ਅਸੀਂ ਉਹ ਕਾਨਫਰੰਸ ਅਟੈਂਡ ਕਰ ਲਈਏ, ਵੀ ਇਹ ਜਿਵੇਂ ਕਿਵੇਂ ਹੋਵੇ ਉਹ ਮੇਰਾ ਵੀਜ਼ਾ ਲਵਾ ਦੇਣ, ਮੈਂ ਵੀਜ਼ਾ ਲਵਾ ਲਵਾਂ, ਤੇ ਜੇ ਮੈਂ ਜਾ ਆਵਾਂ ਕਿਤੇ ਮੇਰੇ ਬਿਨਾਂ ਗਏ ਬਿਨਾਂ ਅਟੈਂਡ ਕੀਤੇ ਇਹ ਕਾਨਫਰੰਸ ਲੰਘ ਨਾ ਜਾਵੇ। ਮਤਲਬ ਜਿਹੜਾ ਮੇਰਾ ਆਪਣਾ ਮਹਿਸੂਸ ਕਰਨ ਵਾਲੀ ਗੱਲ ਆ, ਮੈਂ ਕੁਛ ਗੱਲਾਂ ਇਹ ਥੋੜ੍ਹੀਆਂ ਬਲੰਟ ਕਰ ਰਿਹਾ, ਮਤਲਬ ਜਿਹੜੀਆਂ ਕਿ ਮੈਨੂੰ ਮੈਂ ਇਹ ਇਸ ਮਨ ਨਾਲ ਕਰ ਰਿਹਾ ਕਿ ਕਰਨੀਆਂ ਬਣਦੀਆਂ ਨੇ।
ਕਰਨੀ ਚਾਹੀਦੀ ਹੈ।
ਮਤਲਬ ਜੇ ਕੋਈ ਨਹੀਂ ਜਾਂਦਾ, ਇਸ ਤਰ੍ਹਾਂ ਨਹੀਂ ਸੋਚਦਾ ਜਿਵੇਂ ਮੈਂ ਪਹਿਲਾਂ ਕਿਹਾ, ਤਾਂ ਇਹ ਕੋਈ ਮਤਲਬ ਕੋਈ ਉਹਦਾ ਕੋਈ ਨਿੱਜੀ ਘਾਟਾ ਨਹੀਂ ਹੈਗਾ। ਤੇ ਕੋਈ ਇਹ ਮਿੱਥ ਕੇ ਨਾ ਜਾਵੇ ਕਿ ਮ ਜੇ ਮੈਂ ਉੱਥੇ ਕਾਨਫਰੰਸ ਦੇ ਵਿੱਚ ਜਾ ਰਿਹਾ ਹੈਗਾ ਤਾਂ ਉੱਥੇ ਜਾ ਕੇ ਪਤਾ ਨਹੀਂ ਮੈਨੂੰ ਕੀ ਜਿਹੜਾ ਮਤਲਬ ਅਲੋਕਾਰੀ ਕੋਈ ਮੈਨੂੰ ਉੱਥੇ ਜਾਣਕਾਰੀ ਮਿਲ ਜੂ ਜਾਂ ਮੇਰਾ ਕੋਈ ਤਜਰਬਾ ਹੋ ਜੂਗਾ। ਤੇ ਉਸ ਤੋਂ ਗਾਹਾਂ ਵਾਲੀ ਗੱਲ ਆ ਕਿ ਜਿਵੇਂ ਆਪਣੀਆਂ ਸਾਹਿਤ ਸਭਾਵਾਂ ਦੇ ਵਿੱਚ ਵੀ ਹੈਗਾ, ਆਪਾਂ ਇੱਥੇ ਵੀ ਦੇਖਦੇ ਹਾਂ, ਸਾਰੇ ਪੰਜਾਬ 'ਚ ਵੀ ਦੇਖਦੇ ਹਾਂ ਕਿ ਜਿਹੜਾ ਨੌਜਵਾਨ ਵਰਗ ਹੈਗਾ, ਜਿ ਜਿਨ੍ਹਾਂ ਜਿਨ੍ਹਾਂ ਨੇ ਆਪਾਂ ਤੋਂ ਬਾਅਦ ਆਉਣਾ, ਉਹਨਾਂ ਦੀ ਜਿਹੜੀ ਸ਼ਮੂਲੀਅਤ ਹੈਗੀ ਆ ਉਹ ਮਿਸਿੰਗ ਹੈਗੀ ਆ। ਤੇ ਜਿਹੜਿਆਂ ਦੀ ਸ਼ਮੂਲੀਅਤ ਹੈਗੀ ਉਹ ਪ੍ਰਬੰਧਕ, ਉਹ ਜਿਹੜਾ ਨਿੱਜੀ ਬੰਦਾ ਹੋ ਗਿਆ, ਉਹਦੇ ਨਾਲ ਦੇ ਨੇੜੇ ਵਾਲੇ ਹੋ ਗਏ, ਤੇ ਹੋਰ ਜਿਹੜੇ ਉਹਨੂੰ ਖੁਸ਼ ਕਰਨ ਵਾਲੇ, ਤੇ ਜਿਹੜੀ ਉੱਥੇ ਖੁਸ਼ਾਮਦ ਹੈਗੀ ਦੋਸਤੋ, ਉਹ ਵੀ ਉਹਦੀ ਕੋਈ ਹੱਦ ਨਹੀਂ ਹੈ ਕਿ ਇਸ ਪੱਧਰ ਤੱਕ ਪ੍ਰਬੰਧਕਾਂ ਨੂੰ ਵੀ ਖੁਸ਼ਾਮਦ ਕੀਤੀ ਜਾਂਦੀ ਆ ਕਿ ਉਹਨਾਂ ਨੂੰ ਜਿਹੜੇ ਕਹਿੰਦੇ ਨੇ ਸੋਹਲੇ ਗਾਏ ਜਾਂਦੇ ਆ ਉਹਨਾਂ ਦੇ। ਤੇ ਜਿਹੜਾ ਉੱਥੇ ਜਿਹੜੇ ਅਟੈਂਡ ਕਰਦੇ ਨੇ, ਜਿਹੜੀ ਗਿਣਤੀ ਹੁੰਦੀ ਹੈ ਜਿਹਨੂੰ ਆਪਾਂ ਮਤਲਬ ਸਰੋਤੇ ਕਹਿ ਸਕਦੇ ਹਾਂ, ਉਹ ਸਰੋਤਿਆਂ ਦੇ ਵਿੱਚ ਵੀ ਕਿਉਂਕਿ ਜਿਹੜਾ ਸਟੂਡੈਂਟਸ ਜਾਣ ਵਾਲਾ ਕੰਮ ਹੋਇਆ ਹੈਗਾ ਪਿਛਲੇ ਸਾਲਾਂ ਦੇ ਵਿੱਚ, ਉਹ ਸਟੂਡੈਂਟਸ ਦੇ ਜਿਹੜੇ ਪੇਰੈਂਟਸ ਜਾਂਦੇ ਨੇ ਉਹਨਾਂ ਨੇ ਸਮਰ 'ਚ ਜਾਣਾ ਹੀ ਹੁੰਦਾ ਹੈਗਾ, ਉਹ ਕਾਨਫਰੰਸ ਕਰਕੇ ਨਹੀਂ ਜਾਂਦੇ। ਉਹ ਜਿਹੜਾ ਪੇਰੈਂਟ ਉਹ ਬੱਚਿਆਂ ਨੂੰ ਮਿਲਣ ਵਾਲੀ ਗੱਲ ਆ, ਉਹ ਬੱਚਿਆਂ ਨੂੰ ਮਿਲਣ ਗਏ ਹੋਏ ਨੇ ਤੇ ਤਕਰੀਬਨ ਦਸਾਂ ਚੋਂ ਨੌ ਦਾ ਇਹ ਹਾਲ ਹੁੰਦਾ, ਉਹਨਾਂ ਦਾ ਸਮਾਂ ਨਹੀਂ ਬੀਤ ਰਿਹਾ ਹੁੰਦਾ, ਉਹ ਇਸ ਕਰਕੇ ਉੱਥੇ ਪਹੁੰਚ ਜਾਂਦੇ ਨੇ। ਉਹਨਾਂ 'ਚੋਂ ਵੀ ਮੈਂ ਮਤਲਬ ਮੈਂ ਇਹ ਨਹੀਂ ਹੈ ਵੀ ਆਹੀ ਦੋ ਕਾਨਫਰੰਸਾਂ 'ਚ ਗਿਆ ਇਸ ਵਾਰੀ, ਮੈਂ ਪਹਿਲਾਂ ਵੀ ਜਿੰਨੀ ਵਾਰੀ ਗਿਆ ਮੈਂ ਜਾਂਦਾ ਰਿਹਾ, ਉੱਥੇ ਮੈਂ ਤਕਰੀਬਨ ਗਿਣਦਾ ਵੀ ਰਿਹਾ ਤੇ ਜਿਹੜੇ ਸਟੇਜ 'ਤੇ ਬੈਠੇ ਹੁੰਦੇ ਸੀ ਉਹਨਾਂ ਨੂੰ ਵੀ ਕਹਿੰਦਾ ਰਿਹਾ ਵੀ ਜਿਹੜੇ ਸਰੋਤੇ ਬੈਠੇ ਆ ਆਪਾਂ ਹਿਸਾਬ ਜਿਹਾ ਲਾਈਏ ਵੀ ਕਾਨਫਰੰਸ ਦੇ ਕਰਕੇ ਕਿੰਨੇ ਬੰਦੇ ਆਏ ਹੋਏ ਆ ਉਰੇ।
ਵੀ ਪੇਰੈਂਟਸ ਵਾਲਾ ਤਾਂ ਕਲੀਅਰ ਆਪਾਂ ਨੂੰ ਬਾਹਲਾ ਦਾ ਪਤਾ ਹੀ ਹੁੰਦਾ, ਆਪਾਂ ਹੁਣ ਜਾਣਦੇ ਹਾਂ ਨਿੱਜੀ ਤੌਰ ਤੇ ਕਿ ਸੋ ਐਂਡ ਸੋ ਮਤਲਬ ਇਹਦੇ ਬੱਚੇ ਫਲਾਨੀ ਜਗ੍ਹਾ ਪੜ੍ਹਦੇ ਆ, ਇਹਦਾ ਇੱਕ ਬੱਚਾ, ਇਹਦੇ ਦੋ ਬੱਚੇ ਪੜ੍ਹਨ ਆਏ ਹੋਏ ਆ, ਇੰਨੇ ਚਿਰ ਦੇ ਪੜ੍ਹਦੇ ਹੈਗੇ। ਸੋ ਜਿਹੜੇ ਉਹ ਬੱਚੇ ਵੀ ਹੈਗੇ, ਜਿਹੜੇ ਜਿਨ੍ਹਾਂ ਦੇ ਉਹ ਪੇਰੈਂਟਸ ਨੇ, ਉਹ ਬੱਚੇ ਵੀ ਨਹੀਂ ਐਂਟਰ ਕਰਦੇ ਹਾਲ ਦੇ ਅੰਦਰ, ਉਹ ਬਾਹਰੋਂ ਪੇਰੈਂਟਸ ਨੂੰ ਡਰੋਪ ਕਰਦੇ ਨੇ ਤੇ ਬਾਹਰੋਂ ਆ ਕੇ ਆਪਣਾ ਉਹ ਪਿਕ ਕਰ ਲੈਂਦੇ ਨੇ। ਤੇ ਹੁਣ ਆ ਗਈ ਗੱਲ ਵੀ ਇਹ ਮਤਲਬ ਮੈਂ ਥੋੜ੍ਹਾ ਜਿਵੇਂ ਲੱਗਿਆ ਬੋਲਤਾ, ਪਰ ਜਿਹੜਾ ਇਹਦਾ ਹਾਂ ਪੱਖੀ ਗੱਲ ਹੈ, ਉਹ ਹਾਂ ਪੱਖੀ ਆ ਵੀ ਇਸ ਬਹਾਨੇ ਜਿਹੜੇ ਜਿੰਨੇ ਉੱਥੇ ਪਹੁੰਚਦੇ ਨੇ ਇੱਕ ਦੂਜੇ ਨੂੰ ਮਿਲ ਲੈਂਦੇ ਆ। ਉਹ ਜਿਹੜਾ ਸੰਪਰਕ ਵਾਲੀ ਗੱਲ ਹੁੰਦੀ ਆ ਤੇ ਜਿੰਨੀ ਗੱਲ ਹੁੰਦੀ ਆ ਉਹ ਸਾਰੀ ਪੰਜਾਬੀ ਲਈ ਹੁੰਦੀ ਆ, ਚਾਹੇ ਜਿਹੜਾ ਉਹਦਾ ਵੀ ਪੱਧਰ ਆ ਦੋਸਤੋ, ਉਹ ਜਿੰਨਾ ਪੱਧਰ ਹੋਣਾ ਚਾਹੀਦਾ ਔਰ ਜਿਹੜਾ ਹੁਣ ਤੱਕ ਇਵੋਲਵ ਹੋਣਾ ਚਾਹੀਦਾ ਸੀ ਉਨਾ ਪੱਧਰ ਭਾਵੇਂ ਨਹੀਂ, ਫਿਰ ਵੀ ਪੰਜਾਬੀ ਦੀ ਗੱਲ ਹੁੰਦੀ ਆ। ਇਸੇ ਤਰ੍ਹਾਂ ਹੀ ਜਿਹੜੇ ਦੂਸਰੇ ਕੰਟਰੀਜ਼ ਦੇ ਵਿੱਚੋਂ ਵੀ ਹੈਗੇ, ਬਾਹਲੀ ਵਾਰੀ ਤਾਂ ਇਹੀ ਹੁੰਦਾ, ਕੁਛ ਅਮਰੀਕਾ ਤੋਂ ਆਏ ਹੁੰਦੇ ਆ, ਉਹਨਾਂ ਨੇ ਵੀ ਕੋਈ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਦਾ ਕਿਸੇ ਦੇ ਵਿਆਹ ਸ਼ਾਦੀ ਹੋ ਗਈ, ਇਸ ਤਰ੍ਹਾਂ ਇੰਗਲੈਂਡ ਵਾਲੇ ਹੁੰਦੇ ਆ ਜਾਂ ਆਸਟ੍ਰੇਲੀਆ ਤੇ ਜਾਂ ਪਾਕਿਸਤਾਨ ਵਾਲਿਆਂ ਦਾ ਵੀ ਇਹੀ ਆਪਣਾ ਪੰਜਾਬ ਵਾਲਿਆਂ ਵਾਲੀ ਉਹ ਗੱਲ ਆ। ਉਹ ਜਿਹੜੇ ਪਾਕਿਸਤਾਨ ਵਾਲੇ ਆਏ ਹੁੰਦੇ ਆ, ਉਹਨਾਂ ਨਾਲ ਵੀ ਆਪਣਾ ਕਿਤੇ ਨਾ ਕਿਤੇ ਉਹ ਉਹਨਾਂ ਦੇ ਵਿੱਚ ਲੇਖਕ ਵੀ ਹੁੰਦੇ ਆ ਉਹਨਾਂ ਦੇ, ਜਿਵੇਂ ਉਹ ਤਾਹਿਰਾ ਸਰਾ ਹੈਗੀ, ਉਹ ਆਪਾਂ ਨੂੰ ਉੱਥੇ ਵੀ ਮਿਲੇ ਸੀ ਲਾਹੌਰ, ਉਹ ਵੀ ਮੈਡਮ ਪਹੁੰਚੀ ਹੋਈ ਸੀ ਉੱਥੇ ਬੜੀ ਸ਼ਿੱਦਤ ਨਾਲ, ਉਹਦੀ ਸ਼ਮੂਲੀਅਤ ਸੀਗੀ। ਇਹ ਜਿਹੜੀ ਆਪਣੇ ਡਾਕਟਰ ਦਲਬੀਰ ਕਥੂਰੀ ਉਹਨਾਂ ਵਾਲੀ ਕਾਨਫਰੰਸ ਸੀ ਉਹਦੇ ਵਿੱਚ। ਤੇ ਹੋਰ ਵੀ ਜਿਹੜੇ ਜਿਵੇਂ ਆਪਣੇ ਇੱਥੋਂ ਜਿਹੜੇ ਖਰੜ ਵਾਲੇ ਐਮ ਐਲ ਏ ਸੀ ਪਹਿਲਾਂ ਕੰਵਰ ਸੰਧੂ, ਇਹ ਇਹ ਵੀ ਉਹੀ ਬੱਚਿਆਂ ਵਾਲਾ ਕੇਸ ਜਿਹੜਾ ਮੈਂ ਪਹਿਲਾਂ ਕਹਿ ਰਿਹਾ ਵੀ ਇਹ ਵੀ ਉੱਥੇ ਮਤਲਬ ਸ਼ਾਮਲ ਹੋਏ, ਮਤਲਬ ਇਹਨਾਂ ਨੂੰ ਇਹ ਵੀ ਬੋਲੇ ਉੱਥੇ। ਤੇ ਇਸ ਤਰ੍ਹਾਂ ਜਿਹੜਾ ਉਹ ਮੇਲ ਮਿਲਾਪ ਹੈਗਾ ਇੱਧਰ ਵਾਲਿਆਂ ਦਾ ਇਸ ਬਹਾਨੇ ਹੋ ਜਾਂਦਾ। ਉਹ ਬਾਕੀ ਹੈਗਾ ਜਿਹੜਾ ਜਿਵੇਂ ਹੁਣ ਦੋ ਕਾਨਫਰੰਸਾਂ ਹੋਈਆਂ, ਮੈਨੂੰ ਉਹ ਦੋਹੇ ਕਾਨਫਰੰਸਾਂ ਦੇ ਵਿੱਚ ਲੱਗਿਆ ਵੀ ਥੋੜ੍ਹਾ ਉਹਨਾਂ ਨੂੰ ਇੱਕ ਦੂਜੇ ਦਾ ਵੀ ਹੈਗਾ ਵੀ ਕਿਤੇ ਮੇਰੀ ਵਾਲੀ ਕਾਨਫਰੰਸ ਇਹਦੇ ਨਾਲੋਂ ਢਿੱਲੀ ਨਾ ਰਹਿ ਜਾਵੇ। ਉਹ ਜਿਹੜਾ ਮੁਕਾਬਲੇ ਵਾਲੀ ਗੱਲ ਆ, ਕੁਛ ਉਹਦੇ ਕਰਕੇ ਵੀ ਉਹ ਆਪਣਾ ਆਪੋ ਆਪਣੀ ਜਿਹੜੀ ਹੈਗੀ ਆ ਕੋਸ਼ਿਸ਼ ਕਰਦੇ ਨੇ ਕਿ ਅਸੀਂ ਮਤਲਬ ਇਹਨੂੰ ਕੁਛ ਨਾ ਕੁਛ ਇਹਦੀ ਆਊਟਪੁੱਟ, ਇਹਦਾ ਕੋਈ ਮਤਲਬ ਰਿਜ਼ਲਟ ਆਵੇ। ਤੇ ਜਿਹੜੀ ਹੁਣ ਗਾਹਾਂ ਵਾਲੀ ਗੱਲ ਆ ਕਿ ਪੰਜਾਬੀ ਲਈ ਉਹਨਾਂ ਨੇ ਦਰਅਸਲ ਕਰਨਾ ਕੀ ਚਾਹੁੰਦੇ ਨੇ, ਜਿਹੜੇ ਜਿਹੜੇ ਮਤਲਬ ਜਿਹਨੂੰ ਆਪਾਂ ਕਹਿੰਦੇ ਆ ਵੀ ਸੀਰੀਅਸ ਸਵਾਲ ਨੇ ਪੰਜਾਬੀ ਭਾਸ਼ਾ ਅੱਗੇ, ਤੇ ਆਪਾਂ ਇਹ ਪੰਜਾਬੀ ਭਾਸ਼ਾ ਨੂੰ ਗਾਹਾਂ ਇਹਦੇ ਲਈ ਕੀ ਕਰਨਾ ਚਾਹੀਦਾ, ਕੀ ਨਹੀਂ ਕਰ ਰਹੇ, ਕੀ ਏਜੰਡਾ ਹੋਣਾ ਚਾਹੀਦਾ, ਉਹ ਜਿਹੜੀਆਂ ਉਹ ਸਾਰੀਆਂ ਗੱਲਾਂ ਨੇ ਦੋਸਤੋ। ਕਹਿਣ ਨੂੰ ਕਹਿ ਦਿੱਤਾ ਜਾਂਦਾ ਕਿ ਪੇਪਰ ਪੜ੍ਹਨਗੇ ਜੀ, ਸੋ ਐਂਡ ਸੋ ਹੁਣ ਸੁੱਖ ਨਾਲ ਪੰਜਾਬ 'ਚ ਯੂਨੀਵਰਸਿਟੀਆਂ ਬਹੁਤ ਹੋ ਗਈਆਂ, ਉਹਨਾਂ ਦੇ ਕੋਈ ਵਾਈਸ ਚਾਂਸਲਰ ਆਏ ਹੋਏ ਆ ਜੀ। ਉਹ ਜਿਹੜੇ ਪੇਪਰ ਨੇ, ਉਹ ਲੱਗਦਾ ਨਹੀਂ ਹੈ ਕਿ ਸਾਰਿਆਂ ਨੂੰ ਸਾਰਿਆਂ ਕੋਲ ਪੇਪਰ ਹੀ ਪਹੁੰਚਦਾ ਹੈਗਾ। ਉਹ ਪੇਪਰ ਕਿਹਾ ਜਾਂਦਾ, ਬੋਲਿਆ ਜਾਂਦਾ ਮਾਈਕ ਤੇ ਕਿ ਇਹ ਪੇਪਰ ਮਤਲਬ ਇਹਨਾਂ ਨੇ ਪੜ੍ਹਨਗੇ ਤੇ ਉਹ 'ਤੇ ਵਿਚਾਰ ਹੋਊਗਾ। ਉਹ ਕੋਈ ਨਾ ਪੇਪਰ ਪੜ੍ਹਨ ਵਾਲੀ ਗੱਲ ਹੁੰਦੀ ਆ, ਤੇ ਜੇ ਜੇ ਕੁਛ ਉਹ ਪੇਪਰ ਦਾ ਰੈਫਰੈਂਸ ਵੀ ਦਿੰਦੇ ਆ, ਜਿਹੜੇ ਉਹ ਕੰਟੈਂਟਸ ਵਾਲਾ ਹੈਗਾ, ਜਿਹੜੀ ਸੀਰੀਅਸਨੈਸ ਹੈਗੀ ਆ, ਉਹ ਮੈਨੂੰ ਨਹੀਂ ਲੱਗੀ ਕਿ ਜਿਹੜੀ ਹੋਣੀ ਚਾਹੀਦੀ ਆ ਕਿ ਉਨੀ ਹੁੰਦੀ ਹੈ। ਹੁਣ ਦੋਸਤੋ, ਇਹ ਜਿੱਥੋਂ ਤੱਕ ਆਪਾਂ ਨੂੰ ਲੱਗਦਾ ਹੈਗਾ ਵੀ ਹੁਣ ਜੋ ਕੁਛ ਵੀ ਉਹ ਜਿੰਨਾ ਵੀ ਕਰਦੇ ਆ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਹੈਗੇ ਕਿ ਆਪਾਂ ਕੋਈ ਉਹਨਾਂ 'ਚ ਸੁਧਾਰ ਲਿਆ ਸਕਦੇ ਹਾਂ, ਪਰ ਜਿਹੜੇ ਦੋਸਤਾਂ ਮਿੱਤਰਾਂ ਨਾਲ ਵੀ ਉਹ ਉੱਧਰੋਂ ਟੈਲੀਫੋਨ ਕਰਦੇ ਨੇ ਕਿ ਸਾਡੀ ਆਹ ਆਹ ਤਿੰਨ ਦਿਨਾਂ ਦੀ ਕਾਨਫਰੰਸ ਆ, ਤੁਸੀਂ ਜ਼ਰੂਰ ਆਵੋ। ਸਾਨੂੰ ਉੱਧਰੋਂ ਟੈਲੀਫੋਨ ਕਰਕੇ ਇੱਧਰ ਵਾਲਿਆਂ ਨੂੰ ਪਰੇਸ਼ਾਨ ਕਰਦੇ ਨੇ। ਸਾਨੂੰ ਲੱਗਦਾ ਵੀ ਯਾਰ ਕਾਨਫਰੰਸ ਨਾ ਕਿਤੇ ਸਾਡੀ ਮਿਸ ਹੋ ਜਾਵੇ। ਹੁਣ ਮੈਂ ਕਹਿ ਰਿਹਾ ਵੀ ਜੇ ਮਿਸ ਵੀ ਜਿਹਦੀ ਹੋ ਜਾਂਦੀ ਹੈ, ਕੋਈ ਬਾਹਲਾ ਨੁਕਸਾਨ ਨਹੀਂ ਹੈਗਾ। ਪਰ ਦੂਜਾ ਹਿੱਸਾ ਦੂਜਾ ਹਿੱਸਾ ਇਹ ਹੈਗਾ ਕਿ ਆਪਾਂ ਉਹਨਾਂ ਨੂੰ ਉਹਨਾਂ ਤੋਂ ਕਿਸੇ ਵੀਜ਼ੇ ਦੀ ਤਵੱਕੋ ਕਰਦੇ ਹੋਏ, ਜਦੋਂ ਜਦੋਂ ਕਿ ਵੀ ਇੱਕ ਹਾਰਡ ਫੈਕਟ ਆ, ਉਹਨਾਂ ਵਾਲੇ ਸਪਾਂਸਰ ਕੀਤੇ ਕੋਈ ਵੀਜ਼ੇ ਵੀ ਇੰਨੇ ਜ਼ਿਆਦਾ ਸੌਖੇ ਨਹੀਂ ਲੱਗਦੇ। ਇੱਕ ਦੂਸਰਾ ਹੈਗਾ, ਜੇ ਵੀਜ਼ਾ ਲੱਗ ਵੀ ਜਾਵੇ ਤਾਂ ਵੀ ਕੋਈ ਐਡੀ ਖਾਸ ਗੱਲ ਨਹੀਂ। ਉਹ ਵੀਜ਼ੇ ਤਾਂ ਖਾਸ ਤੌਰ ਤੇ ਕੈਨੇਡਾ ਵਾਲੇ ਦਾ ਜਿੰਨੀ ਪਾਸਪੋਰਟ ਦੀ ਮਰਿਆਦਾ ਉਨਾ ਹੀ ਲਾ ਦਿੰਦੇ ਨੇ ਵੀਜ਼ਾ ਜੀ ਉਹ। ਤੇ ਆਪਾਂ ਜਦੋਂ ਸਾਡੇ ਨਾਲ ਉਹ ਰਾਬਤਾ ਕਰਦੇ ਨੇ, ਜਦੋਂ ਇੱਧਰ ਸਾਡੇ ਵੱਲ ਆਉਂਦੇ ਨੇ, ਉਹ ਜਿਹੜੀਆਂ ਸਾਡੇ ਆ ਜਿਹੜੇ ਫੰਕਸ਼ਨ ਹੁੰਦੇ ਨੇ, ਉਹ ਵੀ ਇੱਧਰ ਵੀ ਛੁੱਟੀਆਂ ਕੱਟਣ ਆ ਜਾਂਦੇ ਨੇ ਉਹ। ਅਸੀਂ ਉਹਨਾਂ ਨੂੰ ਮਤਲਬ ਇੰਨਾ ਜ਼ਰੂਰ ਕਹੀਏ, ਸਖਤ ਹੋ ਕੇ ਕਹੀਏ ਵੀ ਭਾਈ ਜੋ ਕਰਦੇ ਹੋ, ਜਿੰਨਾ ਕਰਦੇ ਹੋ ਵਧੀਆ, ਪਰ ਇਹ ਬਹੁਤ ਘੱਟ ਹੈਗਾ, ਹੋਰ ਸ਼ਿੱਦਤ ਨਾਲ, ਹੋਰ ਜ਼ੋਰ ਸ਼ੋਰ ਨਾਲ ਕਰੋ। ਇਹ ਮਤਲਬ ਤੁਹਾਡਾ ਟਾਈਮ ਦੀ ਵੀ ਕੰਸਟ੍ਰੇਂਟ ਆ। ਇਹ ਮੈਂ ਇੰਨੀ ਕੁ ਗੱਲ ਕਹਿਤੀ, ਪਰ ਮੈਂ ਸ਼ੁਰੂ 'ਚ ਕਹਿਣਾ ਚਾਹ ਇਹ ਚਾਹੁੰਦਾ ਸੀ ਕਿ ਸਾਰਿਆਂ ਨੂੰ ਹੁਣ ਅੱਜ ਕੱਲ੍ਹ ਜਿਹੜਾ ਨੌਲੇਜ ਵਾਲਾ ਹੈ, ਉਹ ਤਾਂ ਸਾਰਿਆਂ ਕੋਲੇ ਨੌਲੇਜ ਆਪਣੇ ਕੋਲ ਹੈਗਾ, ਮਤਲਬ ਮਿਲੀ ਜਾਂਦਾ ਹੈਗਾ। ਵੀ ਜੇ ਕਿਸੇ ਨੇ ਸਵਾਲ ਵਾਂਗੂ ਕੋਈ ਗੱਲ ਪੁੱਛਣੀ ਹੋਵੇ, ਮਤਲਬ ਥੋੜ੍ਹਾ ਸਮਾਂ ਬਚਾਉਂਦੇ ਹੋਏ, ਮਤਲਬ ਮੈਂ ਮਤਲਬ ਇਨ ਬਰੀਫ ਜੇ ਜੇ ਕੋਈ ਵੀ ਦੋਸਤ ਮਿੱਤਰ ਕੋਈ ਨਿੱਜੀ ਮੇਰੇ ਕੋਲੋਂ ਨਿੱਜੀ ਤੌਰ ਤੇ ਸਵਾਲ ਪੁੱਛਣਾ ਚਾਹੁੰਦਾ, ਮੈਂ ਉਹਦਾ ਜਵਾਬ ਮਤਲਬ ਜਿਵੇਂ ਕਹਿੰਦਾ ਸਵਾਲ ਜਵਾਬ ਵਾਂਗੂ ਜੇ ਥੋੜ੍ਹੇ ਜਿਹੇ ਟਾਈਮ ਲਈ ਆਪਾਂ ਕਰ ਸਕਦੇ ਹਾਂ, ਕਿਸੇ ਦੋਸਤ ਨੇ ਕੋਈ ਵੀ ਗੱਲ ਪੁੱਛਣੀ ਹੋਵੇ ਬਿਨਾਂ ਝਿਜਕ ਮੈਨੂੰ ਪੁੱਛ ਸਕਦਾ।
Thank you ਜੀ। ਮੈਂ ਦੋ ਮਿੰਟ
ਨਹੀਂ, ਮੈਂ ਕਿਹਾ ਜੇ ਹੁਣੇ ਕਿਸੇ ਨੇ ਪੁੱਛਣਾ ਤਾਂ ਠੀਕ ਆ।
ਨਹੀਂ। ਸਵਾਲ ਕਰਨਾ ਹੈ? ਨਹੀਂ, ਮੈਂ ਵੈਸੇ
ਉਹਦੇ ਵਿੱਚ ਆਪਣੇ ਪੈਟਰਨ ਹੈਗੇ ਨੇ, ਜਿਵੇਂ ਉਹ ਆਪਣੇ ਡਾਕਟਰ ਗੁਰਭਜਨ ਗਿੱਲ ਜੀ ਨੇ ਤੇ ਆਪਣੇ ਉਹ ਜਿਹੜੇ ਐਸ ਪੀ ਸਿੰਘ ਸੀਗੇ ਵਾਈਸ ਚਾਂਸਲਰ ਅੰਮ੍ਰਿਤਸਰ ਵਾਲੇ, ਉਹ ਹੈਗੇ ਨੇ।
ਰਹਿਣ ਦੇ,
ਇੱਧਰ ਵਾਲੇ ਪੰਜਾਬ ਵਾਲੇ ਬੰਦੇ ਨਾਲ ਉਹਨਾਂ ਜੋੜੇ ਹੋਏ ਆ, ਤੇ ਦੂਸਰੇ ਹੈਗੇ ਨੇ ਉਹ ਅਜੈਬ ਸਿੰਘ ਚੱਠਾ ਨੇ।
ਕੋਈ ਚੱਕਰ ਅੱਛਾ ਜੀ। Okay okay.
ਪਹਿਲਾਂ ਇਹ ਇਕੱਠੇ ਹੀ ਹੁੰਦੇ ਸੀ, ਉਸ ਤੋਂ ਬਾਅਦ ਇੱਕ ਦੀ ਇੱਕ ਤੋਂ
ਹੂੰ।
ਇੱਕ ਦੀਆਂ ਦੋ ਸਭਾਵਾਂ।
ਬਾਅਦ ਦੋ ਬਣ ਗਈਆਂ।
ਤੇ ਕਿੰਨਾ ਕੁ ਗੈਪ ਹੁੰਦਾ ਇਹਨਾਂ ਦੀ ਕਾਨਫਰੰਸ ਦਾ?
ਇਹਨਾਂ ਦਾ ਹਫਤੇ ਦਾ ਹੀ ਸੀ ਇਸ ਵਾਰ ਵੀ, ਉਹੀ ਮੁਕਾਬਲੇ ਵਾਲਾ ਹੀ ਕੰਮ ਹੈ ਜੀ।
ਕਿੰਨੇ ਕੁ ਬੰਦੇ ਹੁੰਦੇ? ਇਕੱਠ ਕਿੰਨਾ ਕੁ ਹੁੰਦਾ ਬੰਦੇ?
ਇਕੱਠ ਮਤਲਬ ਜੇ ਆਪਾਂ ਸਹੀ ਅੱਖਰਾਂ 'ਚ ਕਹੀਏ ਤਾਂ ਮਤਲਬ ਆਹੀ ਢਾਈ ਤਿੰਨ ਸੌ ਤੱਕ ਪਹੁੰਚ ਜਾਂਦਾ ਹੈਗਾ, ਤੇ ਉਹ ਜ਼ਿਆਦਾ ਪੇਰੈਂਟਸ ਹੁੰਦੇ ਆ ਜੀ।
ਜਿਵੇਂ ਤੁਸੀਂ ਦੋਨੇ ਕੀਤੀਆਂ ਨੇ ਅਟੈਂਡ, ਕਿੰਨੇ ਕੁ ਬੰਦੇ ਨੇ ਜਿਹੜੇ ਦੋਨੇ ਅਟੈਂਡ ਕਰਦੇ ਆ?
ਤੇ ਇਹਨਾਂ ਦੇ ਵਿੱਚ ਵੀ ਮਤਲਬ ਕੋਈ ਐ ਨਹੀਂ ਵੱਡੀ ਗਿਣਤੀ ਨਹੀਂ ਹੈ, ਕਿਉਂਕਿ ਉਹੀ ਗਰੁੱਪਿਜ਼ਮ ਵਾਲੀ ਗੱਲ ਵੀ ਹੈਗੀ ਆ। ਉਹਦੇ ਵਿੱਚ ਵੀ ਫਿਰ ਉਹ ਪਤਾ ਰੱਖਦੇ ਆ ਨਾ ਵੀ ਸਾਡੇ ਵਾਲੀ ਵਾਲੇ ਚੋਂ ਇੱਧਰ ਵਾਲੀ ਚੋਂ ਉੱਧਰ ਕਿੰਨੇ ਗਏ, ਇੱਕ ਦੂਜੇ ਦਾ ਉਹ ਪਤਾ ਰੱਖਦੇ ਆ।
ਹੂੰ।
ਪਰ ਕੁਛ ਬੰਦੇ ਹੈਗੇ ਜਿਹੜੇ ਕਾਮਨ ਦੋਵੇਂ ਪਾਸੇ ਜਾਂਦੇ ਆ। ਹੋਰ ਕੋਈ?
ਇਹ ਪੰਜਾਬੀ ਲਿਟਰੇਚਰ ਨੂੰ ਜਿਹੜਾ ਹੈਗਾ, ਇਹ ਕਿੰਨੀ ਕੁ ਇਹਨੂੰ ਅੱਗੇ ਵਧਾ ਰਹੇ ਹੈਗੇ ਕਿ ਆਪਣੇ ਆਪਣੇ ਆਪ 'ਚ ਹੀ ਲਿਮਟਿਡ ਹੈ?
ਇਹ ਜਾਵਾ ਜੀ ਵਾਲੀ ਗੱਲ ਮੇਰੇ ਤੋਂ ਰਹਿ ਗਈ ਸੀ। ਜਿਹੜਾ ਕੈਨੇਡਾ ਗੌਰਮੈਂਟ ਹੈਗੀ, ਜਿਵੇਂ ਆਪਣੇ ਆਹ ਸੱਭਿਆਚਾਰਕ ਮਾਮਲਿਆਂ ਵਾਲੀ ਮਿਨਿਸਟਰੀ ਹੈਗੀ ਹੈ, ਉਹ ਉੱਥੇ ਜਾ ਕੇ ਜਿਹੜੀ ਪੰਜਾਬੀ ਲੈਂਗੁਏਜ ਆ ਮਾਈਨੋਰਟੀ ਦੀ ਲੈਂਗੁਏਜ ਆ ਗਈ, ਉਹ ਜਿਹੜਾ ਪ੍ਰਮੋਟ ਕਰਨ ਲਈ ਫੰਡਸ ਵਗੈਰਾ ਦੇਣ ਦੇ ਵਿੱਚੋਂ ਲਿਬਰਲ ਹੈਗੇ ਨੇ। ਇਹ ਜਿਹੜੀਆਂ ਕਾਨਫਰੰਸਿਸ ਹੈਗੀਆਂ ਜਾਂ ਜਿਹੜੀਆਂ ਐਫਰਟਸ ਹੈਗੀਆਂ, ਇਹ ਉਹਨਾਂ ਲਈ ਉਹ ਜਿਹੜਾ ਫੰਡ ਵੀ ਜਨਰੇਟ ਹੁੰਦਾ ਹੈਗਾ ਤੇ ਉਹਨਾਂ ਨੂੰ ਮਤਲਬ ਹੈਲਪ ਗੌਰਮੈਂਟ ਵੱਲੋਂ ਵੀ ਮਿਲਦੀ ਹੈਗੀ ਆ, ਤੇ ਇਹ ਯੂਟਿਲਾਈਜੇਸ਼ਨ ਵੀ ਦਿੰਦੇ ਆ ਕਰਕੇ। ਠੀਕ ਹੈ ਜੀ, ਫਿਰ ਧੰਨਵਾਦ।
Thank you ਜੀ।